ਮੇਰੇ ਸਾਲੇ ਦੀਆਂ ਸਾਰਾ ਖਲਾਰ ਕੇ ਧਰ ਜਾਂਦੀਆਂ।
ਕਰਦਾ ਕੀ ਆ ਇਹ? ਇਹਨੇ ਨਾ ਜੀਣਾ ਦੁੱਭਰ ਕਰ ਰੱਖਿਆ ਗਾ, ਇਹਨੂੰ ਤਾਂ ਮੈਂ ਦੱਸਦੀ ਆਂ।
ਅਰੇ ਮਾਂ ਚੋਦ ਦੀ, ਆਹ ਕਿਉਂ ਮਾਰਿਆ ਮੇਰੇ?
ਹੁਣ ਲੱਗਦਾ ਗਾ ਪਤਾ, ਤੂੰ ਵੀ ਕੀ ਯਾਦ ਰੱਖੇਂਗਾ। ਹਜੇ ਤਾਂ ਇੱਕ ਹੀ ਵਿਖਾਇਆ, ਐਵੇਂ ਨਹੀਂ ਸਿਆਣਿਆਂ ਨੇ ਕਿਹਾ 365 ਚਲਿੱਤਰ ਨਾਰ ਦੇ। ਕੋਈ ਗੱਲ ਨਹੀਂ, ਦੇਖੀ ਚੱਲ ਤੂੰ ਅੱਗੇ ਅੱਗੇ ਕੀ ਰੰਗ ਉੱਘੜਦਾ।
ਯਾਰ, ਹਰੇ ਵਾਲਾ ਕਿਆਰਾ ਹੀ ਵਾਹਿਆ ਏ, ਖੇਤ ਚੱਲ ਗਏ।
ਤੂੰ ਗੱਲ ਸੁਣ ਓਏ ਚੌਧਰੀਆ ਮੇਰੀ।
ਕੀ ਹੋ ਗਿਆ ਬਾਈ?
ਅੱਜ ਤਾਂ ਮੇਰੇ ਆ ਵੱਜੀ ਆ ਮੌਰਾਂ 'ਚ।
ਕਿਹਨੇ ਮਾਰੀ?
ਤੇ ਇਹੀ ਤਾਂ ਮੈਂ ਤੈਨੂੰ ਪੁੱਛਣਾ ਵੀ ਕਿਹਨੇ ਮਾਰੀ ਆ।
ਊਂ ਡਿੱਗ ਪਈ ਹੋਊ ਕਿਤੋਂ।
ਅੱਛਾ, ਐ ਉੱਡ ਕੇ ਜਾ ਕੇ ਮੌਰਾਂ 'ਚ ਡਿੱਗੀ ਹੈਗੀ ਹੈਂ। ਮੈਂ ਸਭ ਜਾਣਦਾ ਕੀ ਵਹਿਬਤਾਂ ਹੁੰਦੀਆਂ ਨੇ ਇੱਥੇ, ਤੇ ਤੂੰ ਐਡਾ ਭੋਲਾ ਨਾ ਬਣ।
ਓਏ ਊਂ ਕਿੱਥੇ ਵੱਜੀ ਆ ਤੇਰੇ?
ਤੇ ਮੇਰੇ ਆਹ ਮਾਰੀ ਆ ਮੌਰਾਂ 'ਚ।
ਤੂੰ ਕਿੱਥੇ ਸੀ, ਕੀ ਕਰਦਾ ਸੀ?
ਮੈਂ ਤਾਂ ਉਹ ਚੁੱਲ੍ਹੇ ਚੌਂਤਰੇ ਤੇ ਜਾਂਦਾ ਸੀਗਾ।
ਤੇ ਤੂੰ ਚੁੱਲ੍ਹੇ ਚੌਂਤਰੇ ਤੇ ਅੰਬ ਲੈਣ ਜਾਂਦਾ, ਜਦੋਂ ਮੈਂ ਤੈਨੂੰ ਕੱਲ ਵੀ ਸਮਝਾਇਆ ਸੀ ਵੀ ਤੂੰ ਨਾ ਵਾਲਾ ਚੁੱਲ੍ਹੇ ਤੇ ਜਾਇਆ ਕਰ ਯਾਰ।
ਤੂੰ ਗੱਲ ਸੁਣ ਲੈ ਮੇਰੀ, ਹੁਣ ਆਪਦਾ ਘਰ ਹੈ, ਮੈਂ ਇੱਧਰ ਜਾਵਾਂ ਉੱਧਰ ਜਾਵਾਂ, ਜਿੱਥੇ ਮਰਜ਼ੀ ਜਾਵਾਂ, ਹੁਣ ਐ ਥੋੜੀ ਆ ਵੀ ਇੱਧਰ ਦੇਈ ਖੜੇ ਲੰਗਰ ਮੈਨੂੰ ਇਹ ਹਿਸਾਬ ਨਾਲ।
ਤੂੰ ਵੀ ਬੁੜੀਆਂ ਨਾਲ ਪੰਗੇ ਵਾਲੇ ਲੈਣਾ ਬਈ ਯਾਰ।
ਗੱਲ ਪੰਗਿਆਂ ਦੀ ਨਹੀਂ, ਤੁਹਾਡੇ ਅਕਲ ਦੇ ਖਾਨੇ 'ਚ ਕੋਈ ਵੜਦੀ ਨਹੀਂ। ਜਿਹੜੇ ਹਿਸਾਬ ਨਾਲ ਤੁਸੀਂ ਜਨਾਨੀਆਂ ਥੱਲੇ ਲੱਗੇ ਹੋ ਨਾ, ਬਸ ਤੁਸੀਂ ਹੋ ਗਏ ਕਾਮਯਾਬ।
ਨਹੀਂ ਤੇਰੇ ਤੇਰੇ ਕਿਸੇ ਨੇ ਨਹੀਂ ਮਾਰੀ, ਤੈਨੂੰ ਹੀ ਵਹਿਮ ਹੋ ਗਿਆ। ਤੇ ਮੈਨੂੰ ਕਿਆਰਾ ਵਾਹਿਆ ਹੋਣ ਦੇ ਪਾਸੇ ਹਟ।
ਵਾਹਿਆ ਤੂੰ ਕਿਆਰਾ, ਉਹ ਸਭ ਪਤਾ ਹੈਗਾ ਮੇਰੇ ਕਿਹਨੇ ਮਾਰੀ ਆ। ਤੂੰ ਤਾਂ ਆ ਜਿਹੜੇ ਤੁਸੀਂ ਕਿਆਰੇ ਵਾਹੁਣੇ ਹੋ ਨਾ, ਇਹ ਮੇਰੇ ਕਰਕੇ ਹੀ ਆ। ਇਹਨਾਂ ਨੇ ਘਿਓ ਤੋਂ ਵਾਢਾ ਧਰਿਆ ਤੇ ਤੁਹਾਡੇ ਕਿਆਰੇ ਤੱਕ ਬਕਾਉਣਗੀਆਂ ਤੇ ਜਾਣਗੇ ਵੀ ਸਾਰੇ ਸੂਟਾਂ ਮੂੰਹੇ।
ਜਿਹਦੇ ਤੂੰ ਨਹੀਂ, ਉਹ ਤਾਂ ਭੁੱਖੇ ਮਰਦੇ ਹੋਣਗੇ, ਊਂ ਹੀ ਬੋਲੀ।
ਮਰਦੇ ਹੋਣਗੇ ਭੁੱਖੇ ਤੇ ਮਰਦੀ ਆਗੇ।
ਬਾਈ ਯਾਰ, ਕੰਮ ਕਰ ਲਾ ਕੋਈ।
ਆਈਆਂ ਵਧੀਆ ਸੋਹਣੀਆਂ ਹੋ ਗਈਆਂ ਐਤਕੀ, ਤੇ ਇਹਨਾਂ ਨੂੰ ਕਿਉਂ ਕੇ ਧਰਦਾ।
ਆਹ ਦੇਖ ਭਾਈ, ਅੱਜ ਤਾਂ ਜਮਾ ਹੱਦ ਕਰਤੀ।
ਕੀ ਹੋ ਗਿਆ ਬਈ?
ਆਹ ਮਾਰੀ ਮੌਰਾਂ 'ਚ।
ਕਿਹਨੇ?
ਹੁਣ ਆਪਣੇ ਘਰੇ ਕੌਣ ਮਾਰ ਸਕਦਾ ਹੈਗਾ? ਮੈਂ ਕਿਹੜਾ ਦੇਖਿਆ ਕਿਹਨੇ ਮਾਰੀ ਆ ਹੁਣ ਤੂੰ।
ਉਹ ਤੈਨੂੰ ਹੀ ਲੱਗਿਆ ਹੋਊਗਾ, ਮਾਰੀ ਕਾਹਨੂੰ ਹੋਣੀ, ਪਰਾਂ ਤਾਂ ਊਂ ਡਿੱਗ ਡੁੱਗ ਗਈ ਹੋਣੀ।
ਅੱਛਾ, ਐਂ ਡਿੱਗ ਪੂਗੀ ਢੋਲੀ, ਉਹ ਵੀ ਆ ਕੇ ਮੌਰਾਂ 'ਚ ਵੱਜੀ। ਜਿਹੜਾ ਕੁਝ ਤੁਸੀਂ ਕਰੀ ਜਾਂਦੇ ਹੋ ਭਾਈ, ਇਹ ਐਂ ਨਹੀਂ ਹੁੰਦਾ। ਤੇਰੀ ਨੂੰ।
ਲੈ ਓਹੋ, ਸੱਟ ਤਾਂ ਨਹੀਂ ਵੱਜੀ?
ਨਾ ਨਾ।
ਤੇ ਡਿੱਗਦਾ ਤਾਂ ਤੂੰ ਬਾਈ ਆਪ ਫਿਰਦਾ, ਤੈਨੂੰ ਪਤਾ ਨਹੀਂ ਲੱਗਦਾਗਾ, ਕੁਛ ਨਾ ਕੁਛ ਖਾ ਲੈਨਾ ਗੰਦ ਪਿੱਲ, ਤੇ ਐਵੇਂ ਤੂੰ ਬਦਨਾਮ ਉਹਨੂੰ ਛੋਟੀ ਨੂੰ ਕਰੀ ਜਾਨਾਗਾ।
ਛੋਟੀ ਨੂੰ ਨਹੀਂ ਭਾਈ, ਮੇਰੇ ਮੌਰਾਂ 'ਚ ਵੱਜੇ। ਤੁਸੀਂ ਤਾਂ ਆਪ ਉਹਦੇ ਨਾਲ ਰਲੇ ਫਿਰਦੇ ਹੋਗੇ, ਸਾਰਾ ਟੱਬਰ ਇੱਕੋ ਜਿਹਾ ਹੋਇਆ ਪਿਆ ਗਾ।
ਨਹੀਂ ਬਈ, ਸਾਰਾ ਟੱਬਰ ਇੱਕੋ ਜਿਹਾ ਕਿਉਂ ਹੋ ਰਿਹਾ ਹੈਗਾ? ਹੁਣ ਲੈ, ਹੁਣ ਵੀ ਤੂੰ ਕਹਿ ਦੇਂਗਾ ਵੀ ਮੈਨੂੰ ਉਹਨੇ ਡੇਗਤਾ। ਐ ਇਹ ਉਰਾਂ ਪਰਾਂ ਤੋਂ ਕਿਤੇ ਡਿੱਗ ਗਈ ਹੋਣੀ, ਤੇਰੇ ਵੱਜੀ ਹੋਣੀ।
ਤੁਸੀਂ ਕਾਹਨੂੰ ਸਮਝਦੇ ਹੋਗੇ ਉਹਨੂੰ ਫੇਰ।